ਗੁਰਮੁਖ ਪਿਆਰਿਓ, ਦੁਨੀਆ ਵਿੱਚ ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਘਰੇ ਰਹਿਣਾ ਹੀ ਪਸੰਦ ਕਰਦੇ ਆ, ਘਰ ਤੋਂ ਬਾਹਰ ਜਾਣਾ ਪਸੰਦ ਨਹੀਂ ਕਰਦੇ, ਅਤੇ ਕੁਝ ਇਹੋ ਜਿਹੇ ਲੋਕ ਆ ਜਿਹੜੇ ਕਿ ਵੱਖ-ਵੱਖ ਥਾਵਾਂ 'ਤੇ ਜਾਂਦੇ ਆ, ਉਹਨਾਂ ਨੂੰ ਬਾਹਰ ਜਾਣਾ ਬਹੁਤ ਪਸੰਦ ਹੁੰਦਾ। ਅਤੇ ਜਿਹੜੇ ਘਰ ਵਿੱਚ ਰਹਿੰਦੇ ਆ ਉਹਨਾਂ ਦੇ ਬਾਰੇ ਦਸ ਗੱਲਾਂ ਮੈਂ ਆਪ ਜੀ ਨੂੰ ਦੱਸੂੰਗਾ ਅੱਜ। ਇਹ ਦਸ ਗੱਲਾਂ ਬੜੀਆਂ ਕੀਮਤੀ ਨੇ ਅਤੇ ਆਓ ਆਪਾਂ ਇਹਨੂੰ ਸਮਝਣ ਦਾ ਯਤਨ ਕਰੀਏ। ਸਭ ਤੋਂ ਪਹਿਲੀ ਗੱਲ ਤਾਂ ਇਹ ਆ ਵੀ ਜਿਹੜੇ ਲੋਕ ਘਰੇ ਰਹਿੰਦੇ ਆ, ਕਈ ਵਾਰੀ ਆਪਾਂ ਕਹਿੰਦੇ ਆਲਸੀ ਆ ਇਹ, ਇਹ ਤਾਂ ਉੱਦਮੀ ਨਹੀਂ ਹੈਗੇ, ਇਹ ਘਰੋਂ ਬਾਹਰ ਨਹੀਂ ਨਿਕਲਦੇ, ਇਹਨਾਂ ਨੂੰ ਤਾਂ ਸਮਝ ਹੀ ਨਹੀਂ ਆਉਣੀ ਦੁਨੀਆਂਦਾਰੀ ਦੀ। ਦੇਖੋ, ਦੋ ਗੱਲਾਂ ਹੁੰਦੀਆਂ ਸਾਧ ਸੰਗਤ ਜੀ, ਘਰੋਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਸੰਗਤ ਕਿਹਦੀ ਕਰਦੇ ਹਾਂ, ਇਹ ਸੰਗਤ ਕਿਹੋ ਜਿਹੀ ਹੋਊਗੀ, ਉਹਦੇ ਨਾਲ ਸਾਡਾ ਨੁਕਸਾਨ ਵੀ ਹੋਣਾ, ਉਹਦੇ ਨਾਲ ਸਾਡਾ ਫਾਇਦਾ ਵੀ ਹੋਣਾ। ਕਈ ਵਾਰੀ ਜਿਹੜੇ ਲੋਕ ਘਰੇ ਰਹਿੰਦੇ ਆ ਉਹ ਵੱਧ ਕਾਮਯਾਬ ਹੋ ਜਾਂਦੇ ਆ ਉਹਨਾਂ ਲੋਕਾਂ ਨਾਲੋਂ ਜਿਹੜੇ ਬਾਹਰ ਜਾਂਦੇ ਆ। ਜਿਹੜੇ ਘਰੇ ਰਹਿੰਦੇ ਆ ਉਹ ਅੰਤਰਮੁਖੀ ਹੋ ਜਾਂਦੇ ਆ ਅਤੇ ਇਹ ਇੱਕ ਬਹੁਤ ਵੱਡੀ ਸ਼ਕਤੀ ਹੁੰਦੀ ਆ। ਦੇਖੋ, ਦੁਨੀਆ ਵਿੱਚ ਬਾਹਰਮੁਖੀ ਅਤੇ ਅੰਤਰਮੁਖੀ ਇਹ ਲੋਕ ਤੁਹਾਨੂੰ ਮਿਲਣਗੇ ਦੋ ਤਰ੍ਹਾਂ ਦੇ। ਅਤੇ ਜਿਹੜੇ ਬਾਹਰਮੁਖੀ ਲੋਕ ਹੁੰਦੇ ਉਹ ਤਾਂ ਆਪਦੀ ਕਈ ਵਾਰੀ ਊਰਜਾ ਹੀ ਖਤਮ ਕਰ ਲੈਂਦੇ ਆ ਗਲਤ ਸੰਗਤ ਕਰਕੇ ਜਾਂ ਬੇਵਜ੍ਹਾ ਬੋਲ ਕੇ ਜਾਂ ਨਿੰਦਿਆ ਚੁਗਲੀ ਕਰਕੇ। ਪਰ ਜਿਹੜਾ ਘਰ ਰਹਿਣ ਵਾਲਾ ਬੰਦਾ ਉਹ ਆਪਦੀ ਊਰਜਾ ਨੂੰ ਬਚਾ ਸਕਦਾ ਅਤੇ ਕਿਸੇ ਜ਼ਰੂਰੀ ਕੰਮ 'ਤੇ ਲਾ ਸਕਦਾ ਹੈ। ਦੇਖੋ, ਜਦੋਂ ਆਪਾਂ ਕਈ ਵਾਰੀ ਕਿਸੇ ਵੱਡੇ ਵਿਆਹ ਸਮਾਗਮ 'ਤੇ ਜਾਂਦੇ ਹਾਂ, ਪਾਰਟੀ 'ਤੇ ਜਾਂਦੇ ਹਾਂ, ਉੱਥੇ ਆਉਂਦੇ ਹਾਂ ਥੱਕੇ ਥੱਕੇ ਮਹਿਸੂਸ ਕਰਦੇ ਹਾਂ, ਪਰ ਜਦੋਂ ਆਪਾਂ ਕਈ ਵਾਰੀ ਸਾਰਾ ਦਿਨ ਆਪਦੇ ਘਰ ਵਿੱਚ ਰਹਿ ਕੇ ਬਤੀਤ ਕਰਦੇ ਹਾਂ, ਕੋਈ ਮਨਪਸੰਦ ਕਿਤਾਬ ਪੜ੍ਹਦੇ ਹਾਂ ਜਾਂ ਫਿਰ ਜਾਪ ਕਰਦੇ ਹਾਂ ਬਾਣੀ ਦਾ, ਜਾਂ ਫਿਰ ਚੰਗੇ ਪੁਰਖਾਂ ਨੂੰ ਸੁਣਦੇ ਹਾਂ ਘਰੇ ਬਹਿ ਕੇ, ਕਿਉਂਕਿ ਇੰਟਰਨੈਟ ਦੇ ਮਾਧਿਅਮ ਰਾਹੀਂ ਚੰਗੇ ਲੋਕਾਂ ਨੂੰ ਸੁਣਿਆ ਜਾ ਸਕਦਾ, ਜਾਂ ਕੀਰਤਨ ਸੁਣਦੇ ਹਾਂ, ਉਸ ਦਿਨ ਸਾਨੂੰ ਥਕਾਵਟ ਨਹੀਂ ਹੁੰਦੀ, ਸਗੋਂ ਅਸੀਂ ਤਾਜ਼ਾ ਮਹਿਸੂਸ ਕਰਦੇ ਹਾਂ ਜਦੋਂ ਅਗਲੇ ਦਿਨ ਉੱਠਦੇ ਹਾਂ। ਸਾਧ ਸੰਗਤ ਜੀ, ਇਸੇ ਕਰਕੇ ਇਹ ਚੀਜ਼ਾਂ ਨੂੰ ਯਾਦ ਰੱਖਣਾ ਵੀ ਇਹ ਵੱਡਾ ਵਹਿਮ ਆ ਵੀ ਦੁਨੀਆਂਦਾਰੀ ਤਾਂ ਹੀ ਸਮਝ ਆਉਂਦੀ ਆ ਵੀ ਜੇ ਆਪਾਂ ਘਰੋਂ ਬਾਹਰ ਨਿਕਲਾਂਗੇ, ਇੱਦਾਂ ਦੀ ਗੱਲ ਨਹੀਂ ਹੈਗੀ। ਇਸ ਤਰ੍ਹਾਂ ਦਾ ਕਈ ਸਾਧੂ ਸੰਤ ਮਹਾਤਮਾ ਹੈਗੇ ਆ ਜਿਹੜੇ ਅੰਤਰਮੁਖੀ ਹੋ ਕੇ ਕਿੰਨਾ ਜਾਪ ਕਰਦੇ ਆ, ਉਹਨਾਂ ਨੂੰ ਜਦੋਂ ਮਨ ਦੀ ਸਮਝ ਆ ਜਾਂਦੀ, ਦੁਨੀਆ ਦੀ ਸਮਝ ਵੀ ਆ ਜਾਂਦੀ ਆ। ਸਗੋਂ ਜਿਨ੍ਹਾਂ ਨੂੰ ਦੁਨੀਆ ਦੀ ਸਮਝ ਆ ਉਹਨਾਂ ਨੂੰ ਮਨ ਦੀ ਸਮਝ ਨਹੀਂ ਹੈਗੀ, ਜਿਨ੍ਹਾਂ ਨੂੰ ਮਨ ਦੀ ਸਮਝ ਆ ਉਹਨਾਂ ਨੂੰ ਦੁਨੀਆ ਦੀ ਸਮਝ ਹੈਗੀ ਆ। ਆਪਾਂ ਗੁਰਮਤਿ ਅਨੁਸਾਰ ਵੀ ਇਹਨੂੰ ਸਮਝਣਾ ਹੈ। ਅੱਗੇ ਜਿਹੜੀ ਹੁਣ ਦੂਜੀ ਗੱਲ ਆ, ਆਪਾਂ ਦੁਨੀਆ ਵਿੱਚ ਕੀ ਕਰਦੇ ਹਾਂ, ਬਹੁਤ ਸਾਰੇ ਕਈ ਵਾਰੀ ਬਾਹਰ ਤੁਰ ਫਿਰ ਕੇ ਦੋਸਤ ਬਣਾ ਲੈਂਦੇ ਹਾਂ ਅਤੇ ਉਹਨਾਂ ਦੇ ਨੰਬਰ ਵੀ ਆਪਦੇ ਫੋਨ ਵਿੱਚ ਸੇਵ ਕਰ ਲੈਂਦੇ ਹਾਂ, ਪਰ ਜਦੋਂ ਬਿਪਤਾ ਪੈਂਦੀ ਆ ਉਦੋਂ ਕੰਮ ਨਹੀਂ ਆਉਂਦੇ। ਇਸ ਕਰਕੇ ਜਿਹੜੇ ਘਰੇ ਰਹਿਣ ਵਾਲੇ ਹੁੰਦੇ ਆ ਉਹ ਕੀ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਦੋਸਤ ਉਹੀ ਹੁੰਦੇ ਆ ਜਿਹੜੇ ਉਂਗਲਾਂ 'ਤੇ ਗਿਣੇ ਜਾਣ, ਅਤੇ ਜਿਹੜਾ ਘੱਟ ਦੋਸਤ ਬਣਾਊਗਾ ਉਹਦੇ ਦੋਸਤ ਵੀ ਘੱਟ ਹੋਣਗੇ, ਇਹ ਗੱਲ ਤਾਂ ਸਿੱਧੀ ਸਾਫ਼ ਸਪਸ਼ਟ ਆ। ਅਤੇ ਜਦੋਂ ਉਹਨਾਂ 'ਤੇ ਬਿਪਤਾ ਪੈਂਦੀ ਆ, ਇਹੋ ਜਿਹੇ ਲੋਕ ਉਹਨਾਂ ਲਈ ਖੜ੍ਹੇ ਹੋ ਜਾਂਦੇ ਆ, ਉਹਨਾਂ ਦਾ ਸਾਥ ਦਿੰਦੇ ਆ, ਭੱਜਦੇ ਨਹੀਂ। ਅਤੇ ਇਹਨਾਂ ਦਾ ਸਾਥ ਉਹ ਲੋਕ ਦਿੰਦੇ ਆ ਜਿਨ੍ਹਾਂ ਨੂੰ ਅਸੀਂ ਮਿੱਤਰ ਬਣਾਇਆ ਹੁੰਦਾ। ਅਤੇ ਹੁਣ ਜਿਹੜੇ ਘਰ ਵਿੱਚ ਰਹਿਣ ਵਾਲੇ ਲੋਕ ਆ, ਉਹਨਾਂ ਦੇ ਦੋਸਤ ਭਾਵੇਂ ਘੱਟ ਹੁੰਦੇ ਆ ਜਾਂ ਉਹ ਕਿਸੇ ਦੇ ਦੋਸਤ ਘੱਟ ਬਣਦੇ ਆ, ਪਰ ਉਹ ਜ਼ਰੂਰਤ ਪੈਣ 'ਤੇ ਮਦਦ ਜ਼ਰੂਰ ਕਰਦੇ ਆ। ਇਹ ਪੱਕੇ ਰਿਸ਼ਤਿਆਂ ਦੀ ਦੌਲਤ ਹੁੰਦੀ ਆ। ਹੁਣ ਅਗਲੀ ਗੱਲ, ਤੀਜੀ ਗੱਲ ਹੋਰ ਵੀ ਮਹੱਤਤਾ ਰੱਖਦੀ ਆ। ਦੇਖੋ, ਘਰੇ ਰਹਿਣ ਵਾਲਾ ਬੰਦਾ ਖੋਜੀ ਹੋ ਸਕਦਾ। ਇਹਦਾ ਭਾਵ ਇਹ ਨਹੀਂ ਕਿ ਬਾਹਰ ਜਾਣ ਵਾਲਾ ਬੰਦਾ ਕੁਝ ਨਵੀਂ ਖੋਜ ਨਹੀਂ ਕਰ ਸਕਦਾ। ਕਈਆਂ ਨੇ ਤਾਂ ਘਰ ਬੈਠਿਆਂ ਨੇ ਵੱਡੀਆਂ ਵੱਡੀਆਂ ਖੋਜਾਂ ਕਰ ਲਈਆਂ। ਕਈ ਐਸੇ ਸੱਜਣ ਹੈਗੇ, ਐਸੇ ਬੱਚੇ ਹੈਗੇ, ਐਸੇ ਵਿਦਿਆਰਥੀ ਹੈਗੇ ਆ ਯੂਨੀਵਰਸਿਟੀ ਦੇ, ਜਿਨ੍ਹਾਂ ਨੇ ਨਵੇਂ ਪ੍ਰੋਜੈਕਟ ਬਣਾਏ, ਜਿਨ੍ਹਾਂ ਨੂੰ ਦੇਖ ਕੇ ਲੋਕ ਹੈਰਾਨ ਹੋ ਗਏ, ਵੱਡੇ ਵੱਡੇ ਪ੍ਰੋਫੈਸਰ, ਇੰਜੀਨੀਅਰ ਹੈਰਾਨ ਹੋ ਗਏ। ਗੱਲ ਉਹਨਾਂ ਦੀ ਵੀ ਆ ਅਤੇ ਗੱਲ ਘਰੇ ਰਹਿਣ ਵਾਲਿਆਂ ਦੀ ਵੀ ਆ। ਕਈ ਵਾਰੀ ਐਸੇ ਬੱਚੇ ਜਿਹੜੇ ਕਦੇ ਸਕੂਲ ਨਹੀਂ ਗਏ, ਘਰ ਵਿੱਚ ਰਹੇ, ਉਹਨਾਂ ਨੇ ਵੀ ਉਹ ਚੀਜ਼ਾਂ ਬਣਾ ਤੀਆਂ ਜਿਹਨੂੰ ਦੇਖ ਕੇ ਦੁਨੀਆ ਹੈਰਾਨ ਹੋ ਗਈ ਆ। ਸਾਧ ਸੰਗਤ ਜੀ, ਇਸੇ ਕਰਕੇ ਉਹ ਇਨਸਾਨ ਜਿਹੜਾ ਘਰ ਵਿੱਚ ਰਹਿੰਦਾ ਹੈ, ਉਹਦੀ ਸਾਰੀ ਊਰਜਾ ਇੱਕ ਜਗ੍ਹਾ ਕੇਂਦਰਿਤ ਹੋ ਸਕਦੀ ਆ, ਉਹਦਾ ਮਨ ਨਹੀਂ ਖਿੰਡਦਾ ਬਹੁਤਾ। ਜਿੰਨੇ ਵੱਧ ਲੋਕਾਂ ਨੂੰ ਮਿਲਾਂਗੇ, ਲੋਕ ਆਪਦੇ ਦੁੱਖ ਸਾਂਝੇ ਕਰਨਗੇ, ਮਨ ਵੀ ਖਿੰਡੇਗਾ। ਇਹ ਵੀ ਗੱਲ ਹੈ, ਕਿਉਂਕਿ ਨਾਨਕ ਦੁਖੀਆ ਸਭ ਸੰਸਾਰ, ਦੁਨੀਆ ਦੇ ਲੋਕ ਦੁਖੀ ਆ, ਉਹ ਜਦੋਂ ਆਪਣੇ ਨਾਲ ਦੁੱਖ ਸਾਂਝਾ ਕਰਦੇ ਆ, ਉਹਨਾਂ ਦੇ ਦੁੱਖ ਸੁਣ ਸੁਣ ਕੇ ਸਾਡੇ ਅੰਦਰ ਤਣਾਅ ਪੈਦਾ ਹੋ ਜਾਂਦਾ। ਪਰ ਜਿਹੜਾ ਘਰ ਰਹਿਣ ਵਾਲਾ ਬੰਦਾ ਹੈ, ਉਹ ਖੋਜ ਜਿਹੜਾ ਬੜੀ ਛੇਤੀ ਕਰ ਸਕਦਾ, ਬੜੀ ਛੇਤੀ ਉਹਨੂੰ ਸਫਲਤਾ ਮਿਲ ਸਕਦੀ ਆ ਅਤੇ ਤੁਲਨਾ ਵਿੱਚ ਉਹ ਬੰਦੇ ਦੇ ਜਿਹੜਾ ਬਾਹਰ ਤੁਰਿਆ ਫਿਰਦਾ ਹੈ। ਇਸ ਕਰਕੇ ਨਿਰਾਸ਼ ਹੋਣ ਦੀ ਲੋੜ ਨਹੀਂ ਜੇ ਤੁਸੀਂ ਘਰ ਵਿੱਚ ਰਹਿਣਾ ਪਸੰਦ ਕਰਦੇ ਹੋ। ਅਗਲੀ ਗੱਲ, ਇਹ ਚੌਥੀ ਗੱਲ ਆ, ਬੜੀ ਕੀਮਤੀ ਆ। ਜਦੋਂ ਆਪਾਂ ਘਰ ਵਿੱਚ ਰਹਿੰਦੇ ਹਾਂ, ਉਦੋਂ ਆਪਾਂ ਕਿਹਦੇ ਨਾਲ ਗੱਲਾਂ ਕਰਾਂਗੇ? ਚੁੱਪ ਰਹਾਂਗੇ ਜ਼ਿਆਦਾ ਕਰਕੇ। ਜਦੋਂ ਅਸੀਂ ਚੁੱਪ ਰਹਿੰਦੇ ਹਾਂ ਤਾਂ ਇਹ ਚੀਜ਼ ਵਿੱਚ ਕੀ ਹੁੰਦਾ ਵੀ ਅਸੀਂ ਜ਼ਿਆਦਾ ਮਹਿਸੂਸ ਕਰਦੇ ਹਾਂ, ਬੋਲਦੇ ਨਹੀਂ। ਅਸਲੀਅਤ ਸਾਡੇ ਸਾਹਮਣੇ ਜ਼ਿਆਦਾ ਪ੍ਰਗਟ ਹੁੰਦੀ ਆ, ਕਿਉਂਕਿ ਜਦੋਂ ਆਪਾਂ ਸੁਣਦੇ ਹਾਂ ਚੁੱਪ ਕਰਕੇ, ਉਦੋਂ ਸਾਨੂੰ ਨਵੀਆਂ ਗੱਲਾਂ ਦਾ ਪਤਾ ਲੱਗਦਾ। ਪਰ ਜਿਹੜਾ ਬੰਦਾ ਬੋਲੀ ਜਾਂਦਾ, ਉਹ ਓਨਾ ਕੁ ਬੋਲੂਗਾ ਜਿੰਨਾ ਉਹ ਜਾਣਦਾ। ਚੁੱਪ ਰਹਿਣ ਦੇ ਨਾਲ ਉਹ ਵੀ ਚੀਜ਼ਾਂ ਸਿੱਖਣ ਨੂੰ ਮਿਲ ਜਾਂਦੀਆਂ ਨੇ ਜਿਹੜੀਆਂ ਕਿ ਅਸੀਂ ਕਦੇ ਸੁਣੀਆਂ ਹੀ ਨਹੀਂ ਹੁੰਦੀਆਂ। ਹਰ ਗੱਲ 'ਤੇ ਜ਼ਰੂਰੀ ਨਹੀਂ ਹੁੰਦਾ ਬੋਲਣਾ। ਦੂਜੇ ਬੰਦੇ ਕੋਲ ਕਈ ਵਾਰੀ ਸਾਡੇ ਨਾਲੋਂ ਜ਼ਿਆਦਾ ਜਾਣਕਾਰੀ ਹੁੰਦੀ ਹੈ। ਇਸ ਕਰਕੇ ਸੁਣਦੇ ਰਹਿਣ ਦੇ ਨਾਲ ਵੀ ਬੜਾ ਕੁਝ ਮਿਲ ਜਾਂਦਾ ਹੈ। ਸੁਣਿਆ ਸਿੱਧ ਪੀਰ ਸੁਰਨਾਥ, ਸੁਣਿਆ ਧਰਤ ਧਵਲ ਆਕਾਸ, ਸੁਣਿਆ ਦੀਪ ਲੋ ਪਾਤਾਲ, ਸੁਣਿਆ ਪੋਹੇ ਨਾ ਸਕੈ ਕਾਲ। ਗੁਰਬਾਣੀ ਵਿੱਚ ਸ੍ਰੀ ਜਪੁਜੀ ਸਾਹਿਬ ਦੇ ਵਿੱਚ ਸੁਣਿਆ ਦੀਆਂ ਚਾਰ ਪੌੜੀਆਂ ਨੇ। ਸੁਣਨ ਦੀ ਮਹੱਤਤਾ ਦੱਸੀ ਆ। ਸੁਣ ਸੁਣ ਕੇ ਬੰਦਾ ਦੇਵਤਿਆਂ ਵਰਗਾ ਬਣ ਜਾਂਦਾ। ਪਰ ਸੁਣਨਾ ਕੀ ਆ? ਇਹ ਵੀ ਗੱਲ ਆ ਨਾ ਵੀ ਸੁਣਨਾ ਕੀ ਆ, ਨਿੰਦਿਆ ਚੁਗਲੀ ਥੋੜ੍ਹੀ ਸੁਣਨੀ ਆ। ਇਸ ਕਰਕੇ ਸੁਣਨਾ ਕੀ ਆ, ਉਹ ਚੀਜ਼ਾਂ ਬੰਦੇ 'ਤੇ ਨਿਰਭਰ ਨੇ। ਆਪਾਂ ਗੁਰਮਤਿ ਅਨੁਸਾਰ ਇਹਨੂੰ ਸਮਝਣ ਦਾ ਯਤਨ ਕਰਾਂਗੇ। ਕਈ ਵਾਰੀ ਚੁੱਪ ਰਹਿਣ ਵਾਲਾ ਬੰਦਾ ਛੇਤੀ ਉਹ ਚੀਜ਼ ਨੂੰ ਫੜ ਲੈਂਦਾ ਹੈ, ਗਲਤੀ ਨੂੰ ਸਮਝ ਲੈਂਦਾ ਹੈ ਵੀ ਹਾਂ ਇੱਥੇ ਤੁਸੀਂ ਗਲਤ ਹੋ। ਉਹਨੂੰ ਪਤਾ ਲੱਗ ਜਾਂਦਾ ਵੀ ਇਹ ਚੀਜ਼ ਕਿਵੇਂ ਡਾਵਾਂਡੋਲ ਹੋ ਗਈ ਆ।
ਇਹ ਕਰਕੇ ਸਿੱਧੀ ਉਹਦੀ ਗੱਲ ਨਿਸ਼ਾਨੇ 'ਤੇ ਲੱਗਦੀ ਆ। ਪਰ ਜਿਹੜਾ ਜ਼ਿਆਦਾ ਬੋਲੀ ਜਾਂਦਾ, ਬੇਵਜ੍ਹਾ ਬੋਲੀ ਜਾਂਦਾ, ਬੇਲੋੜਾ ਬੋਲੀ ਜਾਂਦਾ, ਉਹਦੀਆਂ ਗੱਲਾਂ ਦਾ ਕਈ ਵਾਰੀ ਮਹੱਤਵ ਵੀ ਨਹੀਂ ਹੁੰਦਾ ਕੋਈ। ਇਸ ਕਰਕੇ ਤੁਸੀਂ ਭਾਈ ਜੇ ਘਰ ਵਿੱਚ ਰਹਿੰਦੇ ਹੋ ਤਾਂ ਤੁਹਾਡਾ ਜਿਹੜਾ ਨਿਰੀਖਣ ਆ, ਬੁੱਧੀ ਦਾ ਸਭ ਤੋਂ ਵੱਡਾ ਹਥਿਆਰ ਬਣ ਜਾਂਦਾ ਹੈ। ਅਗਲੀ ਗੱਲ ਜਿਹੜੀ ਆ, ਪੰਜਵੀਂ ਗੱਲ, ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਦੁਨੀਆ ਦੇ ਲੋਕ ਸਮਝਦੇ ਆ ਬਾਹਰ ਹੀ ਸਭ ਕੁਝ ਆ, ਕਿਉਂਕਿ ਉਹਨਾਂ ਨੂੰ ਬਾਹਰੋਂ ਹੀ ਸਾਰਾ ਕੁਝ ਮਿਲਿਆ, ਖਾਣ ਪੀਣ ਦਾ ਰਾਸ਼ਨ ਬਾਹਰੋਂ ਮਿਲਿਆ, ਹੋਰ ਚੀਜ਼ਾਂ ਉਹਨਾਂ ਨੂੰ ਬਾਹਰੋਂ ਮਿਲ ਗਈਆਂ ਨੇ। ਪਰ ਅੰਤਰੀਵ ਗੱਲ ਤਾਂ ਇਹ ਆ ਵੀ ਬੰਦਾ ਜਿਹੜਾ ਹੈ ਉਹਦੇ ਅੰਦਰ ਹੀ, ਉਹਦੀ ਮੱਤ ਵਿੱਚ ਹੀ ਰਤਨ ਜਵਾਹਰ ਮਾਣਕ ਨੇ। ਜੇ ਉਹ ਚਾਹਵੇ ਤੇ ਇਹਨਾਂ ਨੂੰ ਵਰਤ ਵੀ ਸਕਦਾ ਤੇ ਮਨ ਦਾ ਸਕੂਨ, ਮਨ ਦੀ ਸ਼ਾਂਤੀ ਵੀ ਪ੍ਰਾਪਤ ਕਰ ਸਕਦਾ। ਬਾਹਰ ਬੜਾ ਕੁਝ ਹੋਵੇਗਾ, ਬਾਹਰ ਬੜਾ ਕੁਝ ਵੇਖਣ ਨੂੰ ਸੋਹਣਾ ਹੋਵੇਗਾ, ਪਰ ਆਪਣੇ ਅੰਦਰ ਨਾਲੋਂ ਕੁਝ ਵੀ ਨਹੀਂ ਸੋਹਣਾ। ਗੁਰਬਾਣੀ ਵੀ ਸਾਨੂੰ ਸਮਝਾ ਰਹੀ ਆ। ਆਪਾਂ ਦੁਨਿਆਵੀ ਪੱਖ ਤੋਂ ਵੀ ਸਮਝ ਗਏ, ਅਧਿਆਤਮ ਪੱਖ ਤੋਂ ਵੀ ਇਹਨੂੰ ਸਮਝ ਗਏ। ਹੁਣ ਅਗਲੀ ਗੱਲ ਜਿਹੜੀ ਬਹੁਤ ਜ਼ਰੂਰੀ ਆ, ਉਹ ਇਹ ਆ ਵੀ ਉਹਦੇ ਵਿੱਚ ਇਹ ਆ ਵੀ ਜਦੋਂ ਆਪਾਂ ਇਕੱਲੇ ਰਹਿੰਦੇ ਹਾਂ, ਆਪਾਂ ਆਪਣੇ ਆਪ ਵਿੱਚ ਖੁਸ਼ ਰਹਿੰਦੇ ਹਾਂ। ਪਰ ਜਦੋਂ ਆਪਾਂ ਬਾਹਰ ਰਿਸ਼ਤੇ ਜੋੜ ਲੈਂਦੇ ਹਾਂ, ਉਸ ਵਕਤ ਕੀ ਹੁੰਦਾ, ਸਾਨੂੰ ਜੇ ਕੋਈ ਦੂਜਾ ਕੁਝ ਕਹਿ ਦੇਵੇ ਅਸੀਂ ਨਾਰਾਜ਼ ਹੋ ਜਾਂਦੇ ਹਾਂ। ਕੋਈ ਦੂਜਾ ਕੁਝ ਚੰਗਾ ਕਹਿ ਦੇਵੇ ਅਸੀਂ ਚੰਗਾ ਮੰਨਣ ਲੱਗ ਪੈਂਦੇ ਹਾਂ, ਬੁਰਾ ਕਹਿ ਦੇ ਬੁਰਾ ਮੰਨਣ ਲੱਗ ਜਾਂਦੇ ਹਾਂ। ਜ਼ਿੰਦਗੀ ਦਾ ਰਿਮੋਟ ਦੂਜੇ ਬੰਦੇ ਦੇ ਹੱਥ ਵਿੱਚ ਚਲਾ ਜਾਂਦਾ ਹੈ। ਇਹ ਵੱਡੀ ਗੱਲ ਆ। ਪਰ ਹੁਣ ਤੁਸੀਂ ਘਰੇ ਰਹਿੰਦੇ ਹੋ, ਤੁਹਾਡੀ ਖੁਸ਼ੀ ਤੁਹਾਡੇ ਹੱਥਾਂ ਵਿੱਚ ਆ। ਤੁਸੀਂ ਆਪਣੀ ਖੁਸ਼ੀ ਦਾ ਰਿਮੋਟ ਕੰਟਰੋਲ ਜਿਹੜਾ ਤੁਹਾਡੇ ਕੋਲੇ ਆ। ਇਸ ਕਰਕੇ ਇਹਦੇ ਨਾਲ ਕੀ ਹੁੰਦਾ, ਆਪਾਂ ਦੂਜਿਆਂ 'ਤੇ ਨਿਰਭਰ ਨਹੀਂ ਹੁੰਦੇ। ਅਤੇ ਹੈ ਵੀ ਇਹ ਸੱਚ, ਜਿਵੇਂ ਇੱਕ ਵਿਦਵਾਨ ਦਾ ਕਥਨ ਆ, ਉਹ ਕਹਿੰਦੇ ਆ ਵੀ ਤੁਸੀਂ ਉਹ ਨਹੀਂ ਹੈਗੇ ਜਿਹੜੇ ਤੁਹਾਡੇ ਦੋਸਤ ਕਹਿੰਦੇ ਆ, ਸਾਦੀ ਜਿਹੇ ਹੋਏ ਆ। ਕਹਿੰਦੇ ਤੁਸੀਂ ਉਹ ਨਹੀਂ ਹੈਗੇ ਜਿਹੜੇ ਤੁਹਾਡੇ ਦੁਸ਼ਮਣ ਕਹਿੰਦੇ ਆ, ਤੁਸੀਂ ਤਾਂ ਉਹ ਆ ਜੋ ਤੁਸੀਂ ਸੋਚਦੇ ਆ। ਅਤੇ ਪਤਾ ਕਿਵੇਂ ਲੱਗੂਗਾ? ਆਪ ਪਛਾਣੈ ਸੋ ਸਭ ਗੁਣ ਜਾਣੈ। ਗੁਰੂ ਸਾਹਿਬ ਦੀ ਬਾਣੀ ਕਹਿੰਦੀ ਜਿਹੜਾ ਬੰਦਾ ਆਪਣੇ ਆਪ ਨੂੰ ਪਛਾਣੂਗਾ ਉਹ ਸਾਰੇ ਗੁਣਾਂ ਨੂੰ ਪਛਾਣ ਲੂਗਾ, ਉਹਨੂੰ ਸਾਰੀ ਦੁਨੀਆ ਦੀ ਪਛਾਣ ਆ ਜੂਗੀ। ਸਾਰੀ ਦੁਨੀਆ ਦੀ ਜਿੱਤ ਦੁਨੀਆ ਦੀ ਜਿੱਤ ਨਹੀਂ, ਆਪਣੇ ਆਪ ਦੀ ਜਿੱਤ ਦੁਨੀਆ ਦੀ ਜਿੱਤ ਆ। ਇਹ ਸੱਤਵੀਂ ਤੇ ਅੱਠਵੀਂ ਗੱਲ ਤੁਸੀਂ ਸਦਾ ਹੀ ਯਾਦ ਰੱਖਣੀ ਆ। ਇਹ ਦੁਨੀਆ ਦੀ ਜਿੱਤ ਦੁਨੀਆ ਦੀ ਜਿੱਤ ਨਹੀਂ ਹੈਗੀ, ਤੁਹਾਡੀ ਸਵੈ ਦੀ ਜਿੱਤ ਦੁਨੀਆ ਦੀ ਜਿੱਤ ਆ। ਦੁਨੀਆ ਦਾ ਸੁਧਾਰ ਦੁਨੀਆ ਦਾ ਸੁਧਾਰ ਨਹੀਂ ਹੈਗਾ, ਆਪਣੇ ਆਪ ਦਾ ਸੁਧਾਰ ਦੁਨੀਆ ਦਾ ਸੁਧਾਰ ਆ। ਇਹ ਤੁਸੀਂ ਘਰ ਵਿੱਚ ਰਹਿਣਾ ਪਸੰਦ ਕਰਦੇ ਹੋ ਇਕੱਲੇ, ਸਵੈ ਨਿਰਭਰਤਾ, ਇਹ ਤਾਂ ਤੁਹਾਨੂੰ ਲੋੜ ਹੀ ਨਹੀਂ ਦੂਜੇ ਬੰਦੇ ਦੀ। ਆਪਣੇ ਆਪ ਨਾਲ ਸਮਾਂ ਬਿਤਾਉਣਾ, ਆਪਣੇ ਟੀਚਿਆਂ 'ਤੇ ਕੰਮ ਕਰਨਾ, ਆਪਣੇ ਆਪ ਨੂੰ ਨਿਖਾਰਨਾ, ਆਪਣੇ ਆਪ ਨੂੰ ਘੜਨਾ। ਦੇਖੋ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀ, ਇਹ ਵੀ ਬਾਣੀ ਸਾਨੂੰ ਸਮਝਾ ਰਹੀ ਆ। ਤਾਂ ਇਹ ਚੀਜ਼ ਹਮੇਸ਼ਾ ਆਪਦੇ ਨਾਲ ਰੱਖਣੀ ਆ। ਜਿਹੜੇ ਲੋਕ ਘਰ ਵਿੱਚ ਰਹਿੰਦੇ ਆ ਉਹ ਸ਼ਾਂਤੀ ਨਾਲ ਕੰਮ ਕਰਨ ਦਾ ਵੱਡਾ ਮੌਕਾ ਉਹਨਾਂ ਨੂੰ ਮਿਲ ਜਾਂਦਾ ਹੈ। ਨਹੀਂ ਤਾਂ ਬਾਹਰ ਆਪਾਂ ਵੇਖਦੇ ਹਾਂ ਕਿੰਨੀ ਭੱਜ ਦੌੜ ਆ, ਕਿੰਨੀ ਰੇਸ ਲੱਗੀ ਹੋਈ ਆ। ਤਾਂ ਆਓ ਅਗਲੀ ਗੱਲ ਹੁਣ ਆਪਾਂ ਸਮਝਦੇ ਹਾਂ। ਹੁਣ ਜਿਹੜਾ ਸਾਡਾ ਘਰ ਹੁੰਦਾ ਵਾ, ਇਹ ਸਭ ਤੋਂ ਵੱਡਾ ਆਰਾਮ ਦਾ ਇੱਕ ਜਰੀਆ ਵਾ।
ਆਪਾਂ ਵੇਖਦੇ ਹਾਂ ਦੂਜਿਆਂ ਦੇ ਘਰੇ ਆਪਾਂ ਜਦੋਂ ਜਾਂਦੇ ਹਾਂ ਸਿਰਫ ਛੱਤ ਹੁੰਦੀ ਆ, ਪਰ ਸਾਡਾ ਘਰ ਆਰਾਮ ਕਰਨ ਦਾ ਇੱਕ ਇਹੋ ਜਿਹੀ ਜਗ੍ਹਾ ਹੁੰਦੀ ਆ ਜਿੱਥੇ ਕੋਈ ਚੀਜ਼ ਨਕਾਰਾਤਮਕ ਆਪਾਂ ਦਾਖਲ ਨਹੀਂ ਹੋਣ ਦਿੰਦੇ ਛੇਤੀ। ਜਦੋਂ ਆਪਾਂ ਬਾਹਰ ਜਾਂਦੇ ਕਈ ਵਾਰੀ ਨਾ ਮਨ ਜਿਹੜਾ ਸਾਡਾ, ਤੁਸੀਂ ਵੇਖੋ ਹੋਟਲ ਭਾਵੇਂ ਮਹਿੰਗਾ ਕਿੰਨਾ ਹੋਵੇ, ਪਰ ਘਰ ਵਾਲਾ ਸਕੂਨ ਨਹੀਂ ਹੈਗਾ ਉੱਥੇ। ਕਿਤੇ ਆਪਾਂ ਬਾਹਰ ਜਾਂਦੇ ਹਾਂ ਘੁੰਮਣ ਫਿਰਨ, ਚਲੋ ਵਧੀਆ, ਪਰ ਘਰ ਵਾਲੀ ਚੀਜ਼ ਆ ਨਾ ਜਿਹੜੀ, ਉਹ ਕਿਤੇ ਨਹੀਂ ਮਿਲਦੀ। ਦੂਰ ਜਾ ਕੇ ਪਤਾ ਲੱਗਦਾ ਵੀ ਘਰ ਕੀ ਆ। ਅਤੇ ਬਹੁਤੇ ਲੋਕ ਆ ਉਹ ਕਹਿ ਦਿੰਦੇ ਆ ਵੀ ਘਰ ਛੱਡਣਾ ਬਹੁਤ ਔਖਾ, ਘਰੋਂ ਬਾਹਰ ਜਾਣਾ ਬੜਾ ਔਖਾ, ਘਰੇ ਹੀ ਠੀਕ ਆ ਅਸੀਂ। ਪਰ ਇਹਦੇ ਨਾਲ ਇਹ ਵੀ ਗੱਲ ਸਮਝਣ ਦੀ ਲੋੜ ਆ ਕਿ ਇਹ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਕਿਉਂ ਹੁੰਦੀਆਂ ਨੇ, ਕਿਉਂਕਿ ਜਿਹੜਾ ਘਰ ਆ ਇਹਦੇ ਵਿੱਚ ਅਸੀਂ ਚੀਜ਼ਾਂ ਆਪਣੇ ਅਨੁਸਾਰ ਰੱਖੀਆਂ ਹੁੰਦੀਆਂ। ਇਹਦੇ ਵਿੱਚ ਜਿਹੜੀਆਂ ਚੀਜ਼ਾਂ ਨੇ ਸਾਨੂੰ ਪਤਾ ਵੀ ਅਸੀਂ ਕਦੋਂ ਕਿਹੜੀ ਚੀਜ਼ ਕਰਨੀ ਆ, ਸਮਾਂ ਸਾਰਣੀ ਹੁੰਦੀ ਆ। ਘਰੋਂ ਬਾਹਰ ਜਾਣ ਦੇ ਨਾਲ ਅਸੀਂ ਬਹੁਤ ਥਕਾਵਟ ਮਹਿਸੂਸ ਕਰਦੇ ਹਾਂ। ਉਹ ਇਸ ਕਰਕੇ ਨਹੀਂ ਕਿ ਆਪਾਂ ਘਰੋਂ ਬਾਹਰ ਚਲੇ ਗਏ, ਕਿਉਂਕਿ ਇਸ ਕਰਕੇ ਆ ਵੀ ਮਨੋਵਿਗਿਆਨ ਜਿਹੜਾ ਹੈ ਉਹ ਦੱਸਦਾ ਹੈ ਲੋਕ ਜਿਹੜੇ ਆ ਆਪਣੇ ਆਲੇ ਦੁਆਲੇ ਨੂੰ ਕੰਟਰੋਲ ਵਿੱਚ ਰੱਖਣਾ ਪਸੰਦ ਕਰਦੇ ਆ। ਜਦੋਂ ਬਾਹਰ ਜਾਂਦੇ ਹਾਂ, ਚਿਹਰਿਆਂ 'ਤੇ ਨਕਾਬ ਪਾ ਕੇ ਲੋਕ ਗੱਲ ਕਰ ਰਹੇ ਆ ਇੱਕ ਦੂਜੇ ਨਾਲ, ਫੋਕਾ ਹੱਸ ਰਹੇ ਆ, ਉੱਪਰੋਂ ਹੱਸ ਰਹੇ ਆ, ਦਿਲੋਂ ਹਮਦਰਦੀ ਕਿਸੇ ਦੀ ਕਿਸੇ ਨਾਲ ਘੱਟ ਹੀ ਹੁੰਦੀ ਹੈ। ਤਾਂ ਤੁਹਾਡਾ ਘਰ ਇਹੋ ਜਿਹੀ ਜਗ੍ਹਾ ਜਿੱਥੇ ਨਿਯਮ ਚੱਲਦੇ ਆ, ਅਤੇ ਤੁਹਾਡਾ ਘਰ ਉਹ ਆ ਜਿਹੜਾ ਤੁਹਾਨੂੰ ਸਵੇਰੇ ਉੱਠ ਕੇ ਹਿੰਮਤ ਦਿੰਦਾ ਕੰਮ ਕਰਨ ਦੀ। ਸੋ ਜੇ ਕੋਈ ਤੁਹਾਨੂੰ ਗੁਰਮੁਖ ਪਿਆਰਿਓ ਘਰੇਲੂ ਬੰਦਾ ਜਾਂ ਘਰੇ ਰਹਿਣ ਵਾਲਾ ਆਲਸੀ ਬੰਦਾ ਕਹਿੰਦਾ ਹੈ, ਇਹਨੂੰ ਲੈ ਕੇ ਤੁਸੀਂ ਨਿਰਾਸ਼ ਨਹੀਂ ਹੋਣਾ। ਇਹ ਗੁਣ ਨੇ ਤੁਹਾਡੇ ਵਿੱਚ ਜਿਹੜੇ ਕਿ ਬਾਹਰ ਰਹਿਣ ਵਾਲੇ ਬੰਦੇ 'ਚ ਨਹੀਂ ਹੋ ਸਕਦੇ। ਇਹਦੇ ਨਾਲ ਜਿਹੜੀਆਂ ਅੱਠ ਗੱਲਾਂ ਤਾਂ ਇਹ ਹੋ ਗਈਆਂ, ਦੋ ਗੱਲਾਂ ਜਿਹੜੀਆਂ ਤੁਸੀਂ ਹੋਰ ਯਾਦ ਰੱਖਣੀਆਂ ਨੇ, ਉਹ ਕਿਹੜੀਆਂ ਨੇ ਕਿ ਬਾਣੀ ਕਹਿ ਰਹੀ ਆ, ਨਾਨਕ ਘਰ ਬੈਠਿਆਂ ਸੌ ਪਾਈਐ ਸਤਿਗੁਰ ਕੈ ਉਪਦੇਸ਼। ਨਾਨਕ ਘਰ ਬੈਠਿਆਂ ਸੋ ਪਾਇਆ ਜਾਂ ਕਿਰਪਾ ਕੀਤੀ ਕਰਤਾਰ। ਗੁਰੂ ਦੀ ਮਿਹਰ ਹੋ ਗਈ, ਘਰੇ ਹੀ ਸਭ ਕੁਝ ਮਿਲ ਗਿਆ ਜਦੋਂ ਕਰਤਾਰ ਨੇ ਕਿਰਪਾ ਕੀਤੀ। ਇਹ ਗੁਰੂਆਂ ਦੀ ਬਾਣੀ ਆ, ਗੁਰੂ ਅਮਰਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਆ ਵੀ ਘਰੇ ਬੈਠਿਆਂ ਹੀ ਸਭ ਕੁਝ ਮਿਲ ਗਿਆ। ਦੁਨੀਆ ਜਿਹੜੀ ਆ ਹੋਰ ਪੱਖ ਨਾਲ ਸੋਚਦੀ ਆ, ਜਿਹੜਾ ਅਧਿਆਤਮ ਪੱਖ ਆ, ਰੂਹਾਨੀਅਤ ਆ, ਉਹ ਵੀ ਇਸ ਤਰ੍ਹਾਂ ਕਹਿ ਰਿਹਾ ਕਿ ਤੁਸੀਂ ਘਰ ਵਿੱਚ ਬੈਠੇ ਹੀ ਸਿਮਰਨ ਕਰਕੇ, ਅਭਿਆਸ ਕਰਕੇ ਸਭ ਕੁਝ ਪਾ ਸਕਦੇ ਹੋ। ਇਹ ਵੀ ਗੁਰੂ ਦੀ ਕਿਰਪਾ ਨਾਲ ਹੀ ਇਹ ਚੀਜ਼ਾਂ ਹੁੰਦੀਆਂ ਨੇ, ਮਨ ਦਾ ਟਿਕਾਅ ਬੱਝਦਾ। ਤਾਂ ਘਰ ਰਹਿਣ ਦੇ ਨਾਲ ਤੁਸੀਂ ਵੇਖੋਗੇ ਤੁਹਾਡੇ ਅੰਦਰ ਗੁਣ ਜ਼ਿਆਦਾ ਪੈਦਾ ਹੋਣਗੇ। ਦੇਖੋ, ਬਾਹਰ ਕੋਈ ਮਹਾਂਪੁਰਖ ਸਾਧੂ ਜਨ ਹੈ, ਉਹਦੇ ਕੋਲ ਜਾ ਕੇ ਬਹਿਣਾ ਉਹ ਗੱਲ ਹੋਰ ਆ। ਚੰਗੇ ਲੋਕਾਂ ਕੋਲ ਬੈਠਣ ਨਾਲ ਭਲਾ ਹੁੰਦਾ, ਚੰਗੇ ਲੋਕ ਜੋ ਕਹਿੰਦੇ ਉਹਨਾਂ ਦੀਆਂ ਗੱਲਾਂ ਸੁਣਨ ਨਾਲ ਭਲਾ ਹੁੰਦਾ, ਚੰਗੇ ਲੋਕ ਜੋ ਕਹਿੰਦੇ ਉਹ ਗੱਲਾਂ ਜੋ ਸੁਣ ਕੇ ਆਪਾਂ ਕਮਾ ਲਈਏ ਉਹਦੇ ਨਾਲ ਬੰਦੇ ਦਾ ਭਲਾ ਹੁੰਦਾ। ਪਰ ਇਸ ਦੇ ਬਾਵਜੂਦ ਜੇ ਬਾਹਰ ਬੁਰੀ ਸੰਗਤ ਆ, ਬੁਰਾ ਮਾਹੌਲ ਆ, ਬੁਰਾ ਵਾਤਾਵਰਨ ਆ, ਅਤੇ ਬੁਰੀ ਸੰਗਤ ਨਾਲੋਂ ਮਨੁੱਖ ਇਕੱਲਾ ਹੀ ਚੰਗਾ। ਇਹ ਦਸ ਗੱਲਾਂ ਜਿਹੜੀਆਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ, ਤਾਂ ਉਮੀਦ ਕਰਦਾ ਤੁਸੀਂ ਇਹਨਾਂ ਨੂੰ ਪੱਲੇ ਬੰਨ੍ਹ ਕੇ ਰੱਖੋਗੇ ਅਤੇ ਜ਼ਿੰਦਗੀ ਵਿੱਚ ਅੱਗੇ ਵਧੋਗੇ ਜੀ। ਭੁੱਲ ਚੁੱਕ ਦੀ ਖਿਮਾ, ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਫਤਿਹ ਬੁਲਾਈਏ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।